ਸਿੱਖ ਅਜਾਇਬਘਰ ਮੋਹਾਲੀ ਬਲੌਂਗੀ ਦੇ ਵਿੱਚ ਅਸੀਂ ਇਸ ਵੇਲੇ ਖੜ੍ਹੇ ਹਾਂ ਔਰ ਇਸ ਅਜਾਇਬਘਰ ਦੀ ਦੇਖਰੇਖ ਕਰਨ ਵਾਲੇ, ਇਸ ਅਜਾਇਬਘਰ ਨੂੰ ਬਣਾਉਣ ਵਾਲੇ ਪਰਮਿੰਦਰ ਸਿੰਘ ਆਰਟਿਸਟ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਰਮਿੰਦਰ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮਿਊਜ਼ੀਅਮ 'ਚ ਖੜ੍ਹੇ ਹਾਂ ਔਰ ਸਟੈਚੂ ਵੇਖ ਕੇ ਇੱਦਾਂ ਲੱਗਦਾ ਹੈ ਕਿ ਜਿਵੇਂ ਅਸੀਂ ਇਹ ਸ਼ਹੀਦੀਆਂ ਆਪਣੀਆਂ ਅੱਖਾਂ ਨਾਲ ਦੇਖ ਰਹੇ ਹੋਈਏ, ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ। ਤੁਸੀਂ ਸ਼ੁਰੂਆਤ ਕਿੱਥੋਂ ਕੀਤੀ ਹੈ ਇਸ ਮਿਊਜ਼ੀਅਮ ਦੀ? ਕਦੋਂ ਇਹ ਜਿਹੜੇ ਸਟੈਚੂਸ ਨੇ ਬਣਾਉਣੇ ਸ਼ੁਰੂ ਕੀਤੇ?
ਮੈਂ ਜੀ ਤਕਰੀਬਨ 24-25 ਸਾਲ ਤੋਂ ਸਿੰਘ ਸ਼ਹੀਦ ਦੇ ਮਾਡਲ ਬਣਾ ਰਿਹਾ ਜੀ। ਇੱਕੇ ਸੋਚ ਸੀ ਵੀ, ਕਿਉਂਕਿ ਮੈਂ ਖੈਰ ਜ਼ਿਆਦਾ ਪੜ੍ਹਿਆ ਲਿਖਿਆ ਤਾਂ ਨਹੀਂ ਹਾਂ, ਸਕੂਟਰ ਮਕੈਨਿਕ ਵੀ ਹੈਗਾ, ਤੇ ਇੱਕੇ ਸੋਚ ਸੀ ਵੀ ਸਿੱਖ ਧਰਮ 'ਚ ਇੰਨੀਆਂ ਕੁਰਬਾਨੀਆਂ ਹੋਈਆਂ ਨੇ, ਆਪਾਂ ਹੋਰ ਧਰਮ ਦੀ ਗੱਲ ਕਰਦੇ ਹਾਂ, ਹਿੰਦੂ ਧਰਮ ਦੀ ਗੱਲ ਕਰਦੇ, ਕ੍ਰਿਸਚਨ ਧਰਮ ਦੀ ਗੱਲ ਕਰਦੇ ਹਾਂ, ਉਹਨਾਂ ਦਾ ਇਤਿਹਾਸ ਹਾਲਾਂਕਿ ਹਜ਼ਾਰਾਂ ਸਾਲ ਪੁਰਾਣਾ ਹੈਗਾ, ਪਰ ਉਹਨਾਂ ਲੋਕਾਂ ਨੇ ਇੰਨਾ ਇਤਿਹਾਸ 'ਤੇ ਉਹਨਾਂ ਨੇ ਕੰਮ ਕੀਤਾ, ਇੰਨਾ ਉਹਨਾਂ ਨੇ ਪ੍ਰਚਾਰ ਕਰਿਆ ਦਾ, ਉਹਨਾਂ ਦਾ ਇਤਿਹਾਸ ਸਾਡੇ ਬੱਚੇ ਵੀ ਜਾਣਦੇ ਨੇ। ਪਰ ਸਾਡਾ ਇਤਿਹਾਸ ਕੋਈ ਜ਼ਿਆਦਾ ਪੁਰਾਣਾ ਨਹੀਂ, 400-500 ਸਾਲ ਪੁਰਾਣਾ ਇਤਿਹਾਸ ਹੈ, ਪਰ ਸਾਡਾ ਪ੍ਰਚਾਰ ਨਾ ਹੋਣ ਕਰਕੇ ਤੇ ਅਸੀਂ ਹੋਰਾਂ ਤੋਂ ਕੀ ਗੱਲ ਕਰੀਏ, ਸਾਡੇ ਬੱਚਿਆਂ ਨੂੰ ਇਤਿਹਾਸ ਦਾ ਜਾਣਕਾਰੀ ਬਿਲਕੁਲ ਨਹੀਂ ਹੈਗੀ।
ਇਤਿਹਾਸ ਦਾ ਨਹੀਂ ਪਤਾ। ਹੂੰ ਹੂੰ
ਤਾਂ ਮੈਂ ਸੋਚਿਆ ਕਿ ਉਹਨਾਂ ਇਸ ਤਰ੍ਹਾਂ ਦਾ ਅਜਾਇਬ ਘਰ ਬਣਾਇਆ ਜਾਵੇ ਇਸ ਕਰਕੇ ਸਨ ਕਰੀਬ ਮੈਂ 2000 ਤੋਂ ਸਿੰਘ ਸ਼ਹੀਦ ਦਾ ਮਾਡਲ ਬਣਾ ਕੇ ਬਣਾਉਣ ਲੱਗ ਗਿਆ ਸੀਗਾ ਜੀ। ਤੇ ਹੌਲੀ ਹੌਲੀ ਰੱਖੇ। ਪਹਿਲਾਂ ਮੈਂ ਚੰਡੀਗੜ੍ਹ ਦੇ ਗੁਰਦੁਆਰਾ ਸਾਹਿਬ 'ਚ ਲਗਾਏ ਨੇ ਤੇ ਉੱਥੇ ਸੰਗਤ ਦਾ ਬੜਾ ਸਹਿਯੋਗ ਮਿਲਿਆ ਮੈਨੂੰ। ਫਿਰ ਇੱਕੇ ਸੋਚ ਵੀ ਇਸ ਤਰ੍ਹਾਂ ਅਜਾਇਬ ਘਰ ਹੋਣਾ ਚਾਹੀਦਾ।
ਕਿਹੜੇ ਗੁਰਦੁਆਰਾ ਸਾਹਿਬ 'ਚ ਲਗਾਏ ਸੀਗੇ?
ਮੈਂ 34 ਲਗਾਏ ਨੇ, ਅੰਬ ਸਾਹਿਬ ਵੀ ਰੱਖੇ ਨੇ, ਸਿੰਘ ਸ਼ਹੀਦ ਦਾ ਰੱਖੇ ਨੇ ਤੇ ਹੋਰ ਵੀ ਥੋੜਾ ਬਹੁਤਾ ਰੱਖਦਾ ਰਹਿੰਦਾ ਸੀ।
ਠੀਕ ਹੈ। ਫਿਰ ਅਸੀਂ ਜਿਸ ਜਗ੍ਹਾ ਤੇ ਖੜੇ ਆ, ਇਹ ਬਲੌਂਗੀ ਹੈ, ਮੋਹਾਲੀ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਪੈਂਦਾ ਛੋਟਾ ਜਿਹਾ ਕਸਬਾ। ਤੇ ਇੱਥੇ ਫਿਰ ਆਉਣ ਦਾ ਸਬੱਬ ਕਿਵੇਂ ਬਣਿਆ? ਇੱਥੇ ਅਜਾਇਬ ਘਰ ਸਥਾਪਿਤ ਕਰਨ ਦਾ ਸਬੱਬ ਕਿਵੇਂ ਬਣਦਾ ਹੈ?
ਅਸਲ 'ਚ ਨਾ ਇਹ ਪਹਿਲਾਂ ਲਖਨਊ ਰਿਹਾ 4.5 ਸਾਲ। ਉੱਥੇ ਇੱਕ ਟੈਂਪਰੇਰੀ ਜਗ੍ਹਾ ਸੀਗੀ ਕਿ ਭੱਠੇ ਵਾਲੇ ਸੀ, ਉਹਨਾਂ ਜਗ੍ਹਾ ਦਿੱਤੀ ਹੋਈ ਸੀ, ਪਰ ਉਹਨੇ ਪਹਿਲਾਂ ਹੀ ਕਿਹਾ ਸੀ ਵੀ ਅਸੀਂ ਕਿਰਾਇਆ ਨਹੀਂ ਲੈਣਾ ਹੈਗਾ, ਜੇ ਲੋੜ ਹੋਵੇ ਤਾਂ ਖਾਲੀ ਕਰ ਦਿਓ। ਫਿਰ ਖਾਲੀ ਨੂੰ ਕਹਿਣ ਲੱਗੇ ਸੀ, ਫਿਰ ਬਲੌਂਗੀ ਦੀ ਪੰਚਾਇਤ ਮੇਰੇ ਕੋਲ ਆਈ ਸੀ ਕਿ ਤੁਸੀਂ ਤੁਹਾਨੂੰ ਨਾ ਅਸੀਂ ਪੱਕੇ ਤੌਰ ਤੇ ਸਿੱਖ ਅਜਾਇਬ ਘਰ ਨੂੰ ਜਗ੍ਹਾ ਦੇ ਦਾਂਗੇ। ਮੈਂ ਸੁਸਾਇਟੀ ਰਜਿਸਟਰਡ ਕਰਾਈ ਹੋਈ ਹੈ, ਸਿੱਖ ਹੈਰੀਟੇਜ ਐਂਡ ਕਲਚਰ ਸੁਸਾਇਟੀ ਦਾ ਨਾਮ ਹੈ।
ਠੀਕ ਹੈ, ਕਿੱਥੋਂ ਰਜਿਸਟਰਡ ਹੋਈ ਹੈ?
ਇਹ ਚੰਡੀਗੜ੍ਹ ਤੋਂ ਮੋਹਾਲੀ ਤੋਂ, ਦੋਨਾਂ ਪਾਸੇ ਤੋਂ ਹੋਈ ਹੋਈ ਸੀ।
ਚੰਡੀਗੜ੍ਹ ਮੋਹਾਲੀ, ਠੀਕ ਹੈ।
ਤੇ ਪਰ ਪੰਚਾਇਤ ਨੇ ਕਿਹਾ ਤਾਂ ਸੀਗਾ ਮਤਾ ਪਾ ਕੇ ਜਗ੍ਹਾ ਦੇਵਾਂਗੇ। ਉਰੇ ਮੈਂ 2009 ਦੇ ਵਿੱਚ ਆ ਗਿਆ ਸੀਗਾ। ਇਹਨਾਂ ਦੇ ਫਿਰ ਮਨ 'ਚ ਪਤਾ ਨਹੀਂ ਕੀ ਹੈ, ਇਹਨਾਂ ਨੇ ਫਿਰ ਸਾਨੂੰ ਜਗ੍ਹਾ ਨਹੀਂ ਪਰ ਅਲਾਟ ਕਰੀ, ਜਗ੍ਹਾ ਦੇ ਦਿੱਤੀ, ਬੈਠ ਗਿਆ ਮੈਂ। ਮਿਹਨਤ ਕਰਕੇ 8 ਮਹੀਨੇ ਅਸੀਂ ਭਰਤ ਪਾਉਂਦੇ ਰਹੇ ਇਸ ਜਗ੍ਹਾ ਤੇ। ਤੇ ਉਹ ਫਿਰ ਕਾਫੀ ਮਿਹਨਤ ਕਰੀ, ਸ਼ੈੱਡ ਵਗੈਰਾ ਪਾਇਆ ਤੇ ਇਹਨਾਂ ਨੇ ਫਿਰ ਮੇਰਾ ਖਿਆਲ ਸੁਣਿਆ ਵੀ ਗਮਾਡਾ ਨੂੰ ਅਕਵਾਇਰ ਕਰਾਤੀ ਜਗ੍ਹਾ।
ਇਹ ਵਾਲੀ ਜਿੱਥੇ ਅਸੀਂ ਖੜੇ
ਹਾਂ, ਹੁਣ ਇੱਥੇ ਜੋ ਮੈਂ ਕੁਝ ਕੰਮ ਕਰਦਾ, ਮੇਰੇ ਮਨ 'ਚ ਸੀਗਾ, ਕਿਉਂਕਿ ਹਾਲ ਤਾਂ ਤੁਸੀਂ ਦੇਖਿਆ ਭਰ ਗਿਆ ਸਾਰਾ ਸ਼ੈੱਡ।
ਹਾਂਜੀ ਹਾਂਜੀ।
ਵੀ ਇੱਥੇ ਕੋਈ ਪੱਕੀ ਬਿਲਡਿੰਗ ਬਣੇ ਸੱਤ ਮੰਜ਼ਲ, ਉਹਦਾ ਮਾਡਲ ਬਣਾ ਕੇ ਰੱਖਿਆ, ਤੁਸੀਂ ਦੇਖਿਆ ਹੋਣਾ। ਤੇ ਇੱਥੇ ਪੱਕੀ ਬਿਲਡਿੰਗ ਬਣੇ, ਪਰ ਹੁਣ ਜਦੋਂ ਮੈਂ ਇੱਥੇ ਕੁਝ ਕੰਮ ਕਰਦਾ ਵੀ ਹੈਗਾ, ਗਮਾਡਾ ਸਾਨੂੰ ਨੋਟਿਸ ਭੇਜ ਦਿੰਦੀ ਹੈ। ਤੇ ਇਸ ਕਰਕੇ ਨਾ ਤਾਂ ਸੰਗਤ ਉਰੇ ਆਉਂਦੀ ਦੇਖਣ ਦੇ ਲਈ, ਕਿਉਂਕਿ ਫ੍ਰੀ ਹੈ, ਡੋਨੇਸ਼ਨ ਤੇ ਬਣਾਇਆ ਜਾ ਰਿਹਾ, ਨਾ ਉਰੇ ਸਰਕਾਰ ਕੋਈ ਸਹਿਯੋਗ ਦਿੰਦੀ ਹੈ।
ਮਤਲਬ ਤੁਹਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਤਿਹਾਸ ਦੀ ਮਤਲਬ ਸਭ ਤੋਂ ਵੱਡੀ ਝਲਕ ਤੁਸੀਂ ਦਿਖਾ ਰਹੇ ਹੋ, ਸ਼ਹਾਦਤਾਂ ਦੀ ਝਲਕ, ਸਾਡੇ ਇਤਿਹਾਸ ਦਾ ਸਭ ਤੋਂ ਵੱਡਾ ਸਰਮਾਇਆ, ਸ਼ਹੀਦਾਂ ਦੀਆਂ ਜਿਹੜੀਆਂ ਸ਼ਹਾਦਤਾਂ ਨੇ, ਉਹਨਾਂ ਨੂੰ ਤੁਸੀਂ ਦਿਖਾ ਰਹੇ ਹੋ ਆਪਣੀ ਕਲਾ ਦੇ ਜ਼ਰੀਏ, ਤੇ ਉਹਦੇ ਵਿੱਚ ਵੀ ਤੁਹਾਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਾਂਜੀ, ਸਮੱਸਿਆ ਤਾਂ ਹੁਣ ਜਦ ਤੋਂ ਸ਼ੁਰੂ ਕਰਿਆ ਜਦ ਤੋਂ ਹੀ ਹੈਗਾ। ਮੇਨ ਸਮੱਸਿਆ ਇਹ ਆ ਰਹੀ, ਜਗ੍ਹਾ ਨਹੀਂ ਸਾਡੇ ਪੱਕੀ ਹੋ ਰਹੀ ਕਿਸ ਤਰੀਕੇ ਦੀ। ਜੇ ਜਗ੍ਹਾ ਪੱਕੀ ਸਾਨੂੰ ਸਰਕਾਰ ਕਰ ਦਿੰਦੀ ਇਸ ਜਗ੍ਹਾ ਨੂੰ, ਤੇ ਇੱਥੇ ਅਸੀਂ ਬਿਲਡਿੰਗ ਬਣਾ ਸਕਦੇ। ਸੰਗਤ ਵੀ ਚਾਹੁੰਦੀ ਤੁਸੀਂ ਸੇਵਾ ਸ਼ੁਰੂ ਕਰੋ ਤੇ ਅਸੀਂ ਤੁਹਾਨੂੰ ਹੈਲਪ ਕਰਦੇ ਹਾਂ। ਹੁਣ ਕੱਚੇ ਤਾਂ ਉਹ ਵੀ ਹੈਲਪ ਕਰਨਾ ਚਾਹੁੰਦੇ ਕੋਈ ਕਿਸ ਤਰੀਕੇ ਦੀ।
ਬਿਲਕੁਲ।
ਤਾਂ ਹੁਣ ਇਹਦਾ ਖਰਚਾ ਇਸ ਟਾਈਮ ਦੀ ਪੋਜੀਸ਼ਨ ਹੈ ਜੀ, ਕਰੀਬ ਗੋਲਕ ਲਗਾਈ ਹੋਈ ਇੱਥੇ, ਉਹ ਤਾਂ 4-5 ਹਜ਼ਾਰ ਰੁਪਏ ਦੀ ਗੋਲਕ ਹੈਗੀ ਇੱਥੇ। ਪਰ ਖਰਚਾ ਅਸੀਂ ਜੇ ਸਿਰਫ ਮੇਨਟੇਨੈਂਸ ਕਰਨੀ ਹੋਵੇ ਇਸ ਜਗ੍ਹਾ ਦੀ ਜਾਂ ਆਪਣੇ ਮਾਡਲਾਂ ਦੀ, ਤੇ 20-25 ਹਜ਼ਾਰ ਰੁਪਏ ਖਰਚਾ ਮਹੀਨੇ ਦਾ ਹੈਗਾ। ਸਭ ਤੋਂ ਵੱਡੀ ਪ੍ਰੋਬਲਮ ਇੱਥੇ ਇਹ ਵੀ ਆ ਰਹੀ ਹੈ, ਇੱਥੇ ਕਰੀਬ ਚੋਰ ਬੜੇ ਨੇ, ਸ਼ਰਾਰਤੀ ਲੋਕ ਬੜੇ ਨੇ, ਮਾਡਲ ਤੋੜ ਜਾਂਦੇ ਨੇ ਜਾਂ ਚੋਰੀ ਕਰ ਲੈਂਦੇ, ਬੈਟਰੀਆਂ ਚੱਕ ਲੈ ਗਏ ਸੀ ਇੱਕ ਵਾਰੀ, ਕੂਲਰ ਲੈ ਗਏ ਸੀ, ਵਾਟਰ ਕੂਲਰ, ਸ਼ਹੀਦ ਊਧਮ ਸਿੰਘ ਦੀ ਪਿਸਤੌਲ ਵੀ ਤੋੜ ਕੇ ਲੈ ਗਏ ਸੀ। ਇਸ ਤਰ੍ਹਾਂ ਸਾਲ 'ਚ ਇੱਕ ਅੱਧੀ ਇੱਥੇ ਚੋਰੀ ਵੀ ਹੋ ਜਾਂਦੀ ਹੈ। ਤੇ ਇਸ ਤਰ੍ਹਾਂ ਪਰੇਸ਼ਾਨੀਆਂ ਬੜੀਆਂ ਨੇ। ਜਗ੍ਹਾ ਪੱਕੀ ਹੋ ਜਾਂਦੀ, ਅਸੀਂ ਇੱਥੇ ਪੱਕੀ ਬਿਲਡਿੰਗ ਬਣਾ ਸਕਦੇ ਹਾਂ, ਕੋਈ ਸਿਕਿਉਰਿਟੀ ਗਾਰਡ ਵੀ ਰੱਖੇ ਜਾ ਸਕਦੇ ਨੇ। ਜੀ।
ਠੀਕ ਹੈ, ਜਿਸ ਤਰ੍ਹਾਂ ਅਸੀਂ ਹੁਣ ਜਿਸ ਜਗ੍ਹਾ ਤੇ ਪਹੁੰਚੇ ਹਾਂ, ਇੱਥੇ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਬੁੱਤ ਨੇ ਉਹ ਬਣਾਏ ਗਏ ਨੇ।
ਵੱਡੇ ਸਾਹਿਬਜ਼ਾਦਿਆਂ ਦੇ ਵੀ ਨਾਲ ਹੀ ਨੇ, ਹਨਾ?
ਹਾਂਜੀ।
ਤੇ ਇਹ ਬੁੱਤ ਕਿਸ ਚੀਜ਼ ਦੇ ਨਾਲ ਬਣਾਏ ਗਏ ਨੇ, ਜਾਣਨਾ ਚਾਹਾਂਗੇ। ਸਭ ਤੋਂ ਜ਼ਿਆਦਾ ਕਿਸ ਮਟੀਰੀਅਲ ਦੀ ਜਿਹੜੀ ਤੁਸੀਂ ਵਰਤੋਂ ਹੈ ਕਰਦੇ ਹੋ?
ਹਾਂਜੀ, ਇਹ ਨਾ ਵੈਸੇ ਤਾਂ ਮੈਂ ਤੁਹਾਨੂੰ ਦੱਸਾਂ, ਸਕੂਟਰ ਮਕੈਨਿਕ ਰਿਹਾ, ਮੇਰਾ ਸਿਰਫ ਸ਼ੌਂਕ ਹੈ, ਮੈਂ ਕਿਸੇ ਚੀਜ਼ ਤਰੀਕੇ ਦੀ ਕੋਈ ਟ੍ਰੇਨਿੰਗ ਨਹੀਂ ਲਈ ਹੋਈ ਇਸ ਜਗ੍ਹਾ ਦੀ, ਇਸ ਕੰਮ ਦੀ। ਤੇ ਫਿਰ ਮੈਂ ਇਹ ਫਾਈਬਰ ਦੇ ਬਣੇ ਹੋਏ ਜੀ ਨੇ ਜਿਹੜੇ ਕੱਪੜੇ ਮੇਰੇ ਵਾਈਫ ਸਿਉਂਦੀ ਹੈ, ਬੱਚੇ ਵੀ ਨਾਲ ਵੀ ਹੈਲਪ ਕਰਾਉਂਦੇ ਸੀ, ਤੇ ਇਸ ਕਰਕੇ ਅਸੀਂ ਮਿਲ ਕੇ ਕੰਮ ਕਰ, ਇੱਕ ਦੋ ਵਰਕਰ ਵੀ ਇੱਥੇ ਲਾਏ ਹੋਏ ਨੇ ਜਿਹੜੇ ਮੇਰੀ ਹੈਲਪ ਕਰਦੇ ਨੇ।
ਵਰਕਰ ਤੁਹਾਡੇ ਨਾਲ ਹੈਲਪ ਕਰਦੇ ਨੇ, ਠੀਕ ਹੈ। ਤੇ ਅਸੀਂ ਅਰਦਾਸ ਦੇ ਵਿੱਚ ਅਕਸਰ ਸੁਣਦੇ ਹਾਂ ਵੀ ਚਰਖੜੀਆਂ ਤੇ ਚਾੜ੍ਹੇ, ਬੰਦ-ਬੰਦ ਕਟਾਏ ਗਏ। ਸਾਡੇ ਪਿੱਛੇ ਬਿਲਕੁਲ ਸੁਬੇਗ ਸਿੰਘ ਤੇ ਸ਼ਹਬਾਜ਼ ਸਿੰਘ, ਇਹਨਾਂ ਦੇ ਲਈ ਕਿਸ ਮਟੀਰੀਅਲ ਦੀ ਵਰਤੋਂ ਕੀਤੀ ਗਈ ਸੀ ਔਰ ਕਦੋਂ ਇਹ ਜਿਹੜਾ ਸਟੈਚੂ ਇਹ ਬਣਾਇਆ ਗਿਆ ਸੀ?
ਬਿਲਕੁਲ ਬਿਲਕੁਲ। ਇਹ ਸਾਰੇ ਵੈਸੇ ਤੁਸੀਂ ਦੇਖ ਰਹੇ ਹੋ, ਸਾਰੇ ਫਾਈਬਰ 'ਚ ਬਣੇ ਹੋਏ ਨੇ।
ਸਾਰੇ ਹੀ ਫਾਈਬਰ 'ਚ ਬਣੇ।
ਸਾਰੇ ਫਾਈਬਰ ਦੇ ਬਣੇ ਹੋਏ ਨੇ, ਕੱਪੜੇ ਅਸਲੀ ਨੇ, ਦਾੜ੍ਹੀ ਵਗੈਰਾ ਫਿਲਮਾਂ 'ਚ ਲੱਗਦੀ ਉਹ ਲੱਗੀ ਹੋਈ ਆ। ਬਾਕੀ ਥੋੜ੍ਹੀ ਬਹੁਤ ਫਿਨਿਸ਼ਿੰਗ ਕਰਦੇ ਆ ਐਮਸੀਲ ਵਗੈਰਾ ਦੇ ਨਾਲ, ਬਾਅਦ 'ਚ ਪੇਂਟਿੰਗ ਹੁੰਦੀ ਉੱਤੇ ਹੱਥ ਦੇ ਨਾਲ।
ਠੀਕ ਹੈ।
ਤੇ ਹੌਲੀ ਹੌਲੀ ਜੇ ਪੱਕੀ ਬਿਲਡਿੰਗ ਬਣ ਜਾਂਦੀ ਹੈ, ਮੈਂ ਸਮਝਦਾ ਫਿਰ ਇਹਨੂੰ ਵੈਕਸ ਦੇ ਬਣਾਏ ਜਾਣ, ਮੋਮ ਦੇ ਬਣਾਏ ਜਾ ਸਕਦੇ ਨੇ ਮਾਡਲ। ਜੀ।
ਠੀਕ ਹੈ। ਤੇ ਜਿਸ ਤਰ੍ਹਾਂ ਤੁਸੀਂ ਇਤਿਹਾਸ ਵੀ ਨਾਲ ਮੈਂਸ਼ਨ ਕੀਤਾ ਹੋਇਆ ਹੈ ਨਾ ਕਿ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਹੈ ਨਾ, ਉਹਨਾਂ ਦੀ ਸ਼ਹਾਦਤ ਦਾ ਜਿਹੜਾ ਘਟਨਾਕ੍ਰਮ ਹੈ ਇੱਥੇ ਬਿਆਨ ਕੀਤਾ ਗਿਆ ਹੈ। ਫਿਰ ਇਤਿਹਾਸ ਨੂੰ ਵੀ ਬਹੁਤ ਚੰਗੀ ਤਰ੍ਹਾਂ ਪਹਿਲਾਂ ਪੜ੍ਹਿਆ ਹੋਣਾ, ਕਿਉਂਕਿ ਇਤਿਹਾਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਡੇਟਸ ਹੁੰਦੀਆਂ ਨੇ, ਹੈ ਨਾ, ਤੇ ਉਹ ਵੀ ਪਹਿਲਾਂ ਬਹੁਤ ਚੰਗੀ ਤਰ੍ਹਾਂ ਪੜ੍ਹਿਆ ਹੋਣਾ ਤੁਸੀਂ, ਫਿਰ ਹੀ ਇਹਦੇ ਤੇ ਕੰਮ ਕਰਨਾ ਸ਼ੁਰੂ ਕੀਤਾ ਹੋਣਾ।
ਜੀ ਜੀ, ਬਿਲਕੁਲ ਬਿਲਕੁਲ। ਥੋੜ੍ਹਾ ਇਤਿਹਾਸ ਪੜ੍ਹੇ ਆ, ਬਾਕੀ ਪੇਂਟਿੰਗਾਂ ਵਗੈਰਾ ਬਣੀਆਂ ਹੋਈਆਂ ਨੇ ਜੋ ਪੁਰਾਣੇ ਅਜਾਇਬ ਘਰ ਬਣੇ ਹੋਏ ਜਾਂ ਅੰਮ੍ਰਿਤਸਰ ਦਰਬਾਰ ਸਾਹਿਬ ਵਗੈਰਾ, ਫਤਿਹਗੜ੍ਹ ਸਾਹਿਬ, ਪਹਿਲਾਂ ਪੇਂਟਿੰਗ ਦੇ ਹੁੰਦੇ ਸੀ ਉੱਥੇ, ਪੇਂਟਿੰਗਾਂ ਲੱਗੀਆਂ ਹੁੰਦੀਆਂ ਸੀ। ਕੁਝ ਉਹਨਾਂ ਦੀ ਹੈਲਪ ਲੈ ਕੇ, ਕੁਝ ਮੇਰਾ ਆਪਣਾ ਸੋਚ ਸੀ ਵੀ ਕਿ ਕਿਸ ਤਰ੍ਹਾਂ ਹੋਏ ਹੋਣਗੇ, ਥੋੜ੍ਹਾ ਬਹੁਤ ਮੇਰਾ ਆਪਣਾ ਵੀ ਇਹਦੇ 'ਚ ਦਿਮਾਗ ਲੱਗਿਆ ਹੋਇਆ। ਕੁਝ ਪੇਂਟਿੰਗਾਂ, ਕੁਝ ਇਤਿਹਾਸ ਪੜ੍ਹ ਕੇ ਬਣਾਏ ਗਏ ਨੇ।
ਠੀਕ ਹੈ। ਤੇ ਇੱਕ ਸਟੈਚੂ ਬਣਾਉਣ ਦੇ ਵਿੱਚ, ਜਿਵੇਂ ਇਸ ਸਟੈਚੂ ਦੇ ਵਿੱਚ ਛੋਟੇ ਸਾਹਿਬਜ਼ਾਦੇ ਨਜ਼ਰ ਆ ਰਹੇ ਨੇ, ਨੀਹਾਂ ਨਜ਼ਰ ਆ ਰਹੀਆਂ ਨੇ, ਜਦੋਂ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ ਸਾਹਿਬਜ਼ਾਦਿਆਂ ਨੂੰ, ਤੇ ਜਲਾਦ ਨਜ਼ਰ ਆ ਰਹੇ ਨੇ ਪਿੱਛੇ। ਤੇ ਇੱਕ ਸਟੈਚੂ ਬਣਾਉਣ ਤੇ ਮਤਲਬ ਕਿੰਨਾ ਕੁ ਸਮਾਂ ਜਿਹੜਾ ਲੱਗ ਜਾਂਦਾ, ਕਿੰਨੀ ਕੁ ਮਿਹਨਤ ਲੱਗਦੀ ਹੈ?
ਮੇਨ ਪ੍ਰੋਬਲਮ ਪੈਸੇ ਦੀ ਆ ਜਾਂਦੀ ਹੈ ਜੀ। ਪੈਸੇ ਹੋਣ ਤੇ ਹੋਰ ਵੀ ਜਲਦੀ ਬਣਾ ਸਕਦੇ ਆ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਜਿੰਨੇ ਕੁ ਮਾਡਲ ਤੁਸੀਂ ਅੰਦਰ ਬਾਹਰ ਦੇਖੇ ਹੈ, ਇਹ ਕਰੀਬ 2000 ਸੰਨ ਤੋਂ ਮੈਂ ਬਣਾ ਰਿਹਾ। ਪੈਸੇ ਅਰੇਂਜਮੈਂਟ ਕਰਨਾ ਪਵੇ, ਹੋਰ ਵੀ ਆਪਣੇ ਕਾਰੋਬਾਰ ਨੇ ਉਹ ਵੀ ਦੇਖਣੇ ਹੁੰਦੇ ਨੇ, ਬੱਚੇ ਪਾਲਣੇ ਨੇ। ਉਹ ਫਿਰ ਮੇਰੇ ਜਿਹੜੇ, ਕਿਉਂਕਿ ਮੈਂ ਰਹਿੰਦਾ ਸੀ ਬਟੇਲਾ ਪਿੰਡ 41 ਸੈਕਟਰ ਦੇ ਵਿੱਚ ਰਹਿੰਦਾ ਜੀ। ਕੁਛ ਮੈਂ ਪਹਿਲਾਂ ਮਕੈਨਿਕ ਕਰਦਾ ਰਿਹਾ, ਹੁਣ 4-5 ਸਾਲ ਤੋਂ ਕੰਮ ਛੱਡ ਚੁੱਕਿਆ। ਹੁਣ ਬਾਕੀ ਜ਼ਿੰਦਗੀ ਮੈਂ ਇੱਧਰ ਲਾਈ ਹੋਈ ਹੈ।
ਠੀਕ ਹੈ। ਤੁਸੀਂ ਜਿਵੇਂ ਦੱਸ ਰਹੇ ਹੋ ਵੀ ਤੁਸੀਂ ਪੇਸ਼ੇ ਵਜੋਂ ਸਕੂਟਰ ਮਕੈਨਿਕ ਹੋ, ਹਨਾ?
ਜੀ।
ਤੇ ਮਕੈਨਿਕ ਤੋਂ ਇਹ ਵਾਲਾ ਜਿਹੜਾ ਸਫ਼ਰ ਹੈ, ਕਲਾਕਾਰ ਦਾ ਸਫ਼ਰ ਹੈ, ਉਹ ਕਿਵੇਂ ਤੁਹਾਡੇ ਮਨ ਚ ਆਇਆ ਵੀ ਮੈਂ ਕਲਾਕਾਰ ਬਣਨਾ ਹੈ?
ਹਾਂ ਜੀ, ਬਸ ਇੱਕ ਸ਼ੁਰੂ ਬਚਪਨ ਸ਼ੌਂਕ ਸੀ। ਬਜ਼ੁਰਗ ਸਾਡੇ ਰਾਜ ਮਿਸਤਰੀ ਰਹੇ ਹੈ। ਉਸ ਟਾਈਮ ਤੁਹਾਨੂੰ ਪਤਾ ਹੋਰ ਤਾਂ ਕੰਮ ਹੁੰਦਾ ਨਹੀਂ, ਬੱਚੇ ਮਿੱਟੀ ਨਾਲ ਖੇਡਦੇ ਨੇ, ਲੱਕੜ, ਮਿੱਟੀ, ਲੋਹਾ, ਇਹ ਨਾਲ ਖੇਡਦੇ ਸੀ। ਹੁਣ ਅੱਜ ਕੱਲ੍ਹ ਬੱਚਾ ਟਾਈਮ ਹੀ ਨਹੀਂ ਹੈਗਾ, ਮੋਬਾਈਲ, ਟੀਵੀ ਤੇ ਨਹੀਂ ਛੱਡਦਾ ਖਹਿੜਾ। ਤੇ ਉਸ ਟਾਈਮ ਇਹ ਚੀਜ਼ਾਂ ਹੁੰਦੀਆਂ ਸਾਡੇ ਖੇਡਣ ਦੀਆਂ, ਮਿੱਟੀ ਹੋਈ, ਲੱਕੜ ਹੋ ਗਏ, ਲੋਹਾ ਹੋ ਗਿਆ। ਤੇ ਫਿਰ ਇਹੀ ਸੋਚ ਹੁੰਦੀ ਸੀ ਵੀ ਇਤਿਹਾਸ ਸਾਡਾ ਇੰਨਾ ਵਧੀਆ ਹੈ ਤੇ ਕਿਉਂ ਨਹੀਂ ਜਾਣਦੇ ਲੋਕੀ। ਮੈਂ ਫਿਰ ਕਰੀਬ ਸੰਨ ਦੋ ਮਤਲਬ ਜਦ ਮੈਂ 10ਵੀਂ ਪੜ੍ਹਦੇ ਜਦੋਂ ਸੋਚ ਲਿਆ ਵੀ ਇਸ ਤਰ੍ਹਾਂ ਮਿਊਜ਼ੀਅਮ ਬਣੇਗਾ, ਬਣਾਉਣਾ ਚਾਹੂੰਗਾ। ਉਸ ਟਾਈਮ ਮੇਰਾ ਖਿਆਲ ਗੱਲ 15-16 ਸਾਲ ਦਾ ਸੀਗਾ ਮੈਂ ਉਸ ਟਾਈਮ। ਸ਼ਾਇਦ ਮੈਂ 15 ਸਾਲ ਦਾ ਹੋਊਂਗਾ ਜਦੋਂ ਮੈਂ ਕੰਮ ਸ਼ੁਰੂ, ਮਤਲਬ ਮਨ 'ਚ ਸੋਚ ਲਿਆ ਵੀ ਅਜਾਇਬ ਘਰ ਹੋਣਾ ਚਾਹੀਦਾ।
ਹੋਣਾ ਚਾਹੀਦਾ ਹੈ।
ਹਾਂਜੀ।
ਠੀਕ ਹੈ। ਤੇ ਫੈਮਿਲੀ ਦੇ ਵਿੱਚ ਕੌਣ ਕੌਣ ਹੈ? ਫੈਮਿਲੀ ਦੀ ਕਿੱਦਾਂ ਦੀ ਸਪੋਰਟ?
ਫੈਮਿਲੀ 'ਚ ਬੱਚੇ ਨੇ, ਬੇਟਾ ਬੇਟੀ ਹੈ। ਬੇਟੀ ਦਾ ਹੁਣ ਪਿੱਛੇ ਮੈਂ ਵਿਆਹ ਕਰਤਾ ਹੈਗਾ, ਹੁਣ ਬੇਟਾ ਹੈਗਾ। ਤੇ ਉਹਨਾਂ ਨੇ ਮੈਂ ਉਹਨਾਂ ਨੂੰ ਇੱਕੇ ਗੱਲ ਕਿਹਾ ਵੀ ਜਿੰਨੀ ਕੁ ਮੇਰੀ ਉਮਰ ਹੈਗੀ, ਵੈਸੇ ਭਰੋਸਾ ਬੰਦੇ ਨੂੰ ਕਿਸੇ ਕੱਟਦਾ ਵੀ ਨਹੀਂ ਹੁੰਦਾ। ਮੈਂ ਕਿਹਾ ਮੈਨੂੰ ਮਿਊਜ਼ੀਅਮ ਦੇ ਵਿੱਚ ਮੈਂ ਬਾਕੀ ਜ਼ਿੰਦਗੀ ਸੇਵਾ ਕਰਨੀ ਹੈ ਤੇ ਜੋ ਇਹਦਾ ਘਟਦਾ ਵੱਧਦਾ ਮੈਂ ਘਰੋਂ ਲੈ ਲੈਂਦਾ। ਤੇ ਬਾਕੀ ਸੰਗਤ ਨੂੰ ਅਪੀਲ ਕਰਦਾ ਜੇ ਸਹਿਯੋਗ ਜੇ ਚੰਗਾ ਲੱਗਦਾ ਸਾਨੂੰ ਸਹਿਯੋਗ ਜ਼ਰੂਰ, ਤਾਂ ਜੋ ਇੱਥੇ ਅਸੀਂ ਪੱਕੀ ਬਿਲਡਿੰਗ ਬਣਾ ਸਕੀਏ। ਘਰੋਂ ਮੈਨੂੰ ਕੋਈ ਪਰੇਸ਼ਾਨੀ ਹੈ ਨਹੀਂ ਤੇ ਮੈਨੂੰ ਥੋੜ੍ਹੇ ਬਹੁਤੇ ਸਹਿਯੋਗ ਘਰੋਂ ਮਿਲ ਜਾਂਦਾ, ਕੁਛ ਅਸੀਂ ਇੱਥੇ ਕਰ ਲੈਂਦੇ ਹਾਂ, ਕੁਛ ਮੈਂ ਆਰਡਰ ਵੀ ਕਰਦਾ, ਕੁਛ ਆਰਡਰ ਮੇਰੇ ਬਾਹਰ ਵੀ ਗਏ ਨੇ। ਇੱਕ ਇਹਦੇ ਨਾਲ ਦੀ ਅਸੀਂ ਰਿਸ਼ੀਕੇਸ਼ ਵੀ ਪ੍ਰਦਰਸ਼ਨੀ ਲਾ ਕੇ ਆਏ ਹੋਏ ਹਾਂ।
ਅੱਛਾ, ਮਤਲਬ ਜਦੋਂ ਕੋਈ ਤੁਹਾਡੇ ਇਹ ਸਟੈਚੂ ਦੇਖਦਾ ਹੈ, ਤੁਹਾਡੀ ਕਲਾਕਾਰੀ ਦੇਖਦਾ ਹੈ, ਤਾਂ ਤੁਹਾਡੇ ਤੱਕ ਅਪਰੋਚ ਕੀਤੀ ਜਾਂਦੀ ਹੈ ਤੇ ਆਰਡਰਸ ਤੇ ਬਣਵਾਏ ਵੀ ਜਾਂਦੇ ਨੇ।
ਹਾਂਜੀ, ਬਸ ਘੱਟ ਨੇ, ਬਹੁਤ ਜ਼ਿਆਦਾ ਪੰਜਾਬ 'ਚ ਤਾਂ ਨਹੀਂ ਜ਼ਿਆਦਾ ਲੱਗਦੇ, ਵੈਸੇ ਹੈ ਤਾਂ ਜ਼ਿਆਦਾ ਨਹੀਂ ਹੈ ਉਹ, ਚਲੋ ਮਾੜਾ ਮੋਟਾ ਸਾਲ 'ਚ ਇੱਕ ਦੋ ਆਰਡਰ ਆ ਵੀ ਜਾਂਦਾ ਤੇ ਜ਼ਿਆਦਾ ਨਹੀਂ, ਕਿਉਂਕਿ ਲੋਕਾਂ ਨੂੰ ਮਹਿੰਗੇ ਲੱਗਦੇ ਨੇ ਇਹ।
ਅੱਛਾ।
ਤੇ ਆਪਣੇ ਵੱਲੋਂ ਤਾਂ ਅਸੀਂ ਸਹੀ ਰੇਟ ਮੰਗਦੇ, ਪਰ ਉਹ ਲੋਕਾਂ ਨੂੰ ਇਸ ਚੀਜ਼ ਦਾ ਬਹੁਤ ਸ਼ੌਂਕ ਹੈ ਨਹੀਂ, ਹੁਣ ਹਜ਼ਾਰਾਂ ਰੁਪਏ ਬਹੁਤ ਜ਼ਿਆਦਾ ਲੱਗਦੇ ਨੇ, ਇਸ ਕਰਕੇ ਉਹ ਘੱਟੇ ਆਰਡਰ ਮਿਲਦਾ।
ਪ੍ਰਦਰਸ਼ਨੀ ਤੁਸੀਂ ਕਿਹਾ ਵੀ ਕਿੱਥੇ ਲਗਾਈ ਸੀ?
ਹਾਂ, ਮੈਂ ਰਿਸ਼ੀਕੇਸ਼ ਇਹਦੇ ਨਾਲ ਦੀ ਪ੍ਰਦਰਸ਼ਨੀ ਲਾਈ, ਰਿਸ਼ੀਕੇਸ਼ ਵੱਡਾ ਗੁਰਦੁਆਰਾ ਜੀ ਹੇਮਕੁੰਟ ਸਾਹਿਬ ਦਾ, ਉੱਥੇ ਨਾਲ ਦੇ ਇਹਦੇ ਨਾਲ ਦੀ ਨਾ ਪ੍ਰਦਰਸ਼ਨੀ ਲਾ ਕੇ ਆਇਆ, ਉੱਥੇ ਮੈਨੂੰ ਸਹਿਯੋਗ ਮਿਲਿਆ ਰਿਸ਼ੀਕੇਸ਼ ਤੋਂ।
ਹੇਮਕੁੰਟ ਸਾਹਿਬ।
ਕੁਝ ਮੇਰੇ ਬਾਹਰ ਮਾਡਲ ਗਏ ਨੇ, ਸ਼ਹੀਦ ਊਧਮ ਭਗਤ ਸਿੰਘ ਬਣਾਇਆ, ਉਹ ਵੀ ਸਾਡਾ ਇੱਥੇ ਇੱਕ ਬਣਿਆ ਹੋਇਆ ਹੈਗਾ, ਸਟੋਰ 'ਚ ਰੱਖਿਆ ਹੋਇਆ, ਉਹਦਾ ਵੀ ਅਸੀਂ ਕਿਸੇ ਮੰਤਰੀ ਤੋਂ ਟਾਈਮ ਲੈ ਰਹੇ ਹਾਂ, ਜੇ ਟਾਈਮ ਦੇ ਦਿੰਦਾ ਇੱਥੇ ਸਥਾਪਿਤ ਕਰਿਆ ਜਾਊਗਾ। ਬਾਕੀ ਉਦੋਂ ਸਾਡੇ ਕੋਲ ਬਣ ਚੁੱਕੇ ਨੇ।
ਅਸੀਂ ਐਂਟਰੀ ਤੇ ਦੇਖਿਆ ਸੀਗਾ ਭਗਤ ਸਿੰਘ ਦੀ ਨਾ ਇੱਕ ਤਸਵੀਰ ਲੱਗੀ ਹੋਈ ਸੀ, ਆਜ਼ਾਦੀ ਘੁਲਾਟੀਆਂ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਤੇ ਨਾਮ ਸ਼ਹੀਦ ਭਗਤ ਸਿੰਘ ਦਾ ਆਉਂਦਾ ਹੈ, ਹਨਾ?
ਜੀ।
ਤੇ ਭਗਤ ਸਿੰਘ ਦੀ ਤਸਵੀਰ ਦੇ ਨਾਲ ਇਹ ਵੀ ਲਿਖਿਆ ਹੋਇਆ ਹੈ ਕਿ ਬੁੱਤ ਮੁੱਖ ਮੰਤਰੀ ਭਗਵੰਤ ਮਾਨ ਦੀ ਉਡੀਕ ਕਰਦਾ ਹੋਇਆ। ਇਹਦੇ ਪਿੱਛੇ ਕੀ ਕਾਰਨ ਹੈ, ਭਗਵੰਤ ਮਾਨ ਕਿਉਂ ਲਿਖਿਆ?
ਹਾਂ ਜੀ, ਇਹ ਨਾ ਮੈਂ ਅਸਲ 'ਚ ਕਰੀਬ 7/4/2023 ਦੇ ਵਿੱਚ ਨਾ ਜੀ ਭਗਤ ਸਿੰਘ ਸਟੈਚੂ ਬਣਾ ਕੇ ਅਸੀਂ ਉੱਥੇ ਲਗਾਤਾ ਸੀ। ਮੈਂ ਸੋਚਿਆ ਸੀ ਕਿ ਮੰਤਰੀ ਸਾਹਿਬ, ਸ਼ਾਇਦ ਮੁੱਖ ਮੰਤਰੀ ਸਾਹਿਬ ਉਹ ਭਗਤ ਸਿੰਘ ਨੂੰ ਬੜਾ ਉਹ ਕਰਦੇ ਨੇ, ਵੀ ਉਹਨਾਂ ਤੋਂ ਅਸੀਂ ਉਦਘਾਟਨ ਕਰਾਈਏ।
ਹਾਂ, ਸਹੁੰ ਵੀ ਉੱਥੇ ਜਾ ਕੇ ਚੱਕੀ ਸੀ।
ਮੈਂ ਆਪਣੇ ਬੜੀ ਕੋਸ਼ਿਸ਼ ਕਰੀ ਮਿਲਣ ਦੀ, ਪਰ ਸਾਨੂੰ ਕਿਸੇ ਨੇ ਮਿਲਣ ਨਹੀਂ ਦਿੱਤਾ ਹੈਗਾ। 4 ਮਹੀਨੇ ਅਸੀਂ ਵੇਟ ਕਰੀ, ਕਿਸੇ ਮੰਤਰੀ ਆ ਕੇ ਤਾਂ ਉਦਘਾਟਨ ਕਰ ਦੇਵੇ, ਕਿਉਂਕਿ ਅਸੀਂ ਉਹ ਤਰਪਾਲ ਢੱਕ ਕੇ ਲਗਾਇਆ ਹੋਇਆ ਸੀ। ਸੰਗਤ ਚਾਹੁੰਦੀ ਸਾਨੂੰ ਦਰਸ਼ਨ ਕਰਾਓ ਇਹਦੇ, ਅਸੀਂ ਖੋਲ੍ਹਦੇ ਨਹੀਂ ਸੀ। 4 ਮਹੀਨੇ ਜਦੋਂ ਕੋਈ ਮੰਤਰੀ ਨਹੀਂ ਆਇਆ, ਫਿਰ ਉਹ ਅਸੀਂ ਹਟਾ ਕੇ ਸਟੋਰ 'ਚ ਰੱਖਤਾ ਸੀਗਾ। ਹੁਣ ਅਸੀਂ ਰੱਖਿਆ ਹੋਇਆ, ਹੁਣ ਇਲੈਕਸ਼ਨ ਖਤਮ ਹੋ ਜਾਣ ਫਿਰ ਟਰਾਈ ਕਰੂੰਗੇ ਕਿਸੇ ਮੰਤਰੀ ਸਾਹਿਬ ਦੀ ਵੀ ਇਹਦਾ ਜੇ ਸਾਨੂੰ ਟਾਈਮ ਦੇ ਦਿੰਦਾ ਉਦਘਾਟਨ ਵਾਸਤੇ, ਅਸੀਂ ਫਿਰ ਸਥਾਪਿਤ ਕਰਦਾ, ਫਿਰ ਕਿਸੇ ਮੰਤਰੀ ਦਾ ਉਦਘਾਟਨ ਕਰਾਵਾਂਗੇ ਜੀ ਉਹਦਾ।
ਠੀਕ ਹੈ। ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਵੀ ਕਾਫੀ ਸਾਰੇ ਇੱਥੇ ਬੁੱਤ ਰੱਖੇ ਗਏ ਨੇ, ਸਟੈਚੂਜ਼ ਰੱਖੇ ਗਏ ਨੇ, ਤੇ ਜਿਵੇਂ ਵੈਦਰ ਦਾ ਇਹਦੇ ਤੇ ਕੋਈ ਇੰਪੈਕਟ ਤਾਂ ਨਹੀਂ ਪੈਂਦਾ? ਜੇ ਸਰਦੀ ਦਾ ਮੌਸਮ ਹੈ, ਕਈ ਵਾਰੀ ਹੁੰਦਾ ਹੈ ਵੀ ਸਰਦੀ ਡੈਮੇਜ ਕਰ ਦਿੰਦੀ ਹੈ, ਹਨਾ, ਕਿਸੇ ਚੀਜ਼ ਨੂੰ, ਜਾਂ ਗਰਮੀ, ਅੱਤ ਦੀ ਗਰਮੀ ਪਿਘਲਾ ਦਿੰਦੀ ਹੈ ਜਾਂ ਪੋਲਾ ਕਰ ਦਿੰਦੀ ਹੈ, ਹਨਾ? ਕੋਈ ਐਦਾਂ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ? ਵੈਦਰ ਨੂੰ ਲੈ ਕੇ ਸੂਟ ਹੈ ਇਹ ਜਿਹੜੇ ਸਟੈਚੂਜ਼ ਨੇ?
ਨਹੀਂ, ਫਰਕ ਤਾਂ ਨਹੀਂ ਬਹੁਤਾ ਪੈਂਦਾ ਹੈਗਾ। ਜੋ ਅੰਦਰ ਲੱਗੇ ਨੇ ਇਹ ਤਾਂ ਸੰਭਾਲ ਹੋ ਜਾਂਦੀ ਹੈ, ਇਹ ਡਬਲ ਟਾਈਮ ਚੱਲ ਜਾਂਦੇ ਕਹਿ ਲਓ, ਕੱਪੜੇ ਵਗੈਰਾ ਗੰਦੇ ਹੋ ਜਾਂਦੇ, ਕਿਉਂਕਿ ਆਹ ਸਾਡਾ ਸ਼ੈੱਡ ਤੁਸੀਂ ਲੋਹੇ ਦੀ ਚਾਦਰਾਂ ਦਾ ਬਣਿਆ ਹੋਇਆ, ਇੱਥੇ ਬਾਰਿਸ਼ ਵੀ ਆ ਜਾਂਦੀ ਹੈ, ਡਸਟ ਵੀ ਬੜੀ ਪੈਂਦੀ ਹੈ। ਇਹ ਵੀ ਰੋਜ਼ ਝਾੜਨੇ ਪੈਂਦੇ ਨੇ, ਸਾਲ 6 ਮਹੀਨੇ ਬਾਅਦ ਇਹਨਾਂ ਨੂੰ ਫਿਰ ਨਲਾਉਣਾ ਧੁਲਾਉਣਾ ਪੈਂਦਾ, 6-6 ਮਤਲਬ ਕੱਪੜੇ ਚੇਂਜ ਕਰਨੇ ਪੈਂਦੇ ਨੇ।
ਬਿਲਕੁਲ, ਸਫਾਈ ਵੀ ਜ਼ਰੂਰੀ ਹੈ।
ਨਲਾਉਣਾ ਤਾਂ ਅਸੀਂ ਮਹੀਨੇ ਮਹੀਨੇ ਬਾਅਦ ਦਿੰਦੇ ਹਾਂ ਇਹਨਾਂ ਦੇ, ਕੋਈ ਮਿੱਟੀ ਬਹੁਤ ਪੈਂਦੀ ਹੈ।
ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਹਾਂਜੀ, ਬਾਕੀ ਜਿਹੜੇ ਬਾਹਰ ਨੇ ਉਹ ਵੀ ਫਾਈਬਰ ਦੇ ਬਣੇ ਹੋਏ ਨੇ, ਉਹ ਅਸੀਂ 3-4 ਸਾਲਾਂ ਬਾਅਦ ਅਸੀਂ ਦੁਬਾਰਾ ਜੀ ਪੇਂਟਿੰਗ ਵਗੈਰਾ, ਹਾਂ, ਪੇਂਟ ਵਗੈਰਾ ਦੁਬਾਰਾ ਹੋ ਜਾਂਦਾ।
ਧੁੱਪ ਤਾਂ ਨਹੀਂ ਇਫੈਕਟ ਕਰਦੀ ਬਾਹਰ
ਬੱਚਿਆਂ ਤੋਂ ਅੱਗ ਤੇ ਅਸੀਂ ਬਚਾ ਕੇ ਰੱਖੀਦੇ ਨੇ, ਕਿਉਂ ਇਹ ਚੀਜ਼ਾਂ ਨੁਕਸਾਨ ਕਰਦੀਆਂ ਨੇ, ਬੱਚੇ ਹੋਣ, ਅੱਗ ਹੋਵੇ ਜਾਂ ਫਿਰ ਲੋਕੀ ਜਾਨਵਰ ਵਗੈਰਾ ਹੋਣ, ਕਿਸ ਤਰ੍ਹਾਂ ਨਾ ਸੁੱਟ ਦੇਣ ਜਾਂ ਟੱਕਰਾਂ ਟੁੱਕਰ ਨਾ ਮਾਰਨ, ਸੰਭਾਲ ਤਾਂ ਰੱਖਣੀ ਪੈਂਦੀ ਹੈ। ਇਸ ਕਰਕੇ ਚਲੋ ਰਿਪੇਅਰ ਨਾਲ ਦੀ ਨਾਲ ਚੱਲਦੀ ਰਹਿੰਦੀ ਜੀ।
ਨਾਲ ਦੀ ਨਾਲ ਚੱਲਦੀ ਸੋ ਅਗਲਾ ਜਿਹੜਾ ਸਟੈਚੂ ਹੈ ਸਾਡੇ ਸਾਹਮਣੇ ਮਹਾਰਾਜਾ ਰਣਜੀਤ ਸਿੰਘ ਦਾ ਹੈ, ਜਿਸ ਦੇ ਰਾਜ ਦੇ ਚਰਚੇ ਅੱਜ ਤੱਕ ਵੀ ਹੁੰਦੇ ਨੇ ਕਿ ਕਿਸ ਤਰ੍ਹਾਂ ਸਿੱਖ ਰਾਜ ਦੇ ਵਿੱਚ ਜਿਹੜੀ ਸਿੱਖਾਂ ਦੀ ਸਥਿਤੀ ਹੈ ਉਹ ਰਹੀ ਹੈ। ਇਸ ਰਾਜ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ ਕਿ ਮੁੜ ਖਾਲਸਾ ਰਾਜ ਆਏ, ਸਿੱਖਾਂ ਦਾ ਰਾਜ ਆਏ। ਸੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਹ ਬੁੱਤ ਹੈ। ਹੂਬਹੂ ਵੇਖਣ 'ਚ ਐਦਾਂ ਲੱਗ ਰਿਹਾ ਵੀ ਅਸੀਂ ਸਾਹਮਣੇ ਖੜੇ ਹੋ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਵੇਖ ਰਹੇ ਹਾਂ। ਸੋ ਮਹਾਰਾਜਾ ਰਣਜੀਤ ਸਿੰਘ ਦੀ ਜੇ ਗੱਲ ਕਰੀਏ ਤੇ 1708 ਦੇ ਵਿੱਚ ਉਹਨਾਂ ਦਾ ਜਨਮ ਮਹਾ ਸਿੰਘ ਦੇ ਘਰ ਹੋਇਆ ਸੀ ਤੇ ਅਫਗਾਨਾਂ ਤੇ ਅੰਗਰੇਜ਼ਾਂ ਦੇ ਖਿਲਾਫ ਉਹਨਾਂ ਨੇ ਅਨੇਕਾਂ ਲੜਾਈਆਂ ਲੜੀਆਂ ਵੀ ਸੀ ਤੇ ਜਿੱਤੀਆਂ ਵੀ ਸੀ। ਸਤਲੁਜ ਦਰਿਆ ਤੋਂ ਲੈ ਕੇ ਕਾਬਲ ਤੱਕ ਸਿੱਖ ਰਾਜ ਰਿਹਾ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ। 40 ਸਾਲ ਇਹ ਰਾਜ ਕਾਇਮ ਰੱਖਣ ਦੇ ਵਿੱਚ ਕਾਮਯਾਬ ਰਹੇ ਤੇ 1839 ਦੇ ਵਿੱਚ ਅਕਾਲ ਚਲਾਣਾ ਕਰ ਜਾਂਦੇ ਨੇ। ਇਹਨਾਂ ਦੀ ਇੱਕ ਅੱਖ ਵੀ ਚੇਚਕ ਦੀ ਬਿਮਾਰੀ ਕਰਕੇ ਡੈਮੇਜ ਹੋ ਜਾਂਦੀ ਹੈ, ਪਰ ਜਿਹੜਾ ਇਹਨਾਂ ਦਾ ਰੁਤਬਾ ਹੈ ਪੰਥ ਦੇ ਵਿੱਚ ਜਾਂ ਕੌਮ ਦੇ ਵਿੱਚ, ਉਹ ਬਹੁਤ ਉੱਚਾ ਹੈ। ਅੱਜ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕੀਤਾ ਜਾਂਦਾ ਹੈ। ਸੋ ਇਹ ਬੁੱਤ ਤੁਸੀਂ ਕਦੋਂ ਬਣਾਇਆ ਸੀ ਪਰਮਿੰਦਰ ਜੀ?
ਇਹ ਜੀ, ਇਹ ਸਭ ਤੋਂ ਪਹਿਲਾਂ ਬਣਾਇਆ ਸੀ ਕਰੀਬ ਮੇਰਾ ਖਿਆਲ 2001 ਦੇ ਵਿੱਚ ਬਣਾਇਆ ਸੀਗਾ। ਤੇ ਇੱਕ ਦੋ ਵਾਰੀ ਰਿਪੇਅਰ ਵੀ ਕਈ ਵਾਰੀ ਹੋ ਰਿਹਾ ਤੇ ਚੱਲੀ ਜਾਂਦਾ ਥੋੜਾ ਬਹੁਤ। ਬਾਕੀ ਹੁਣ ਮੈਨੂੰ ਇਹੀ ਆ ਵੀ ਜੇ ਬਿਲਡਿੰਗ ਵਧੀਆ ਬਣਦੀ ਹੈ ਤਾਂ ਫਿਰ ਵੈਕਸ ਦੇ ਬਣਨਗੇ, ਹੋਰ ਜ਼ਿਆਦਾ ਨੈਚੁਰਲ ਬਣ, ਕਿਉਂਕਿ ਉਹ ਬੜੇ ਮਹਿੰਗੇ ਨੇ। ਇਹ ਤਾਂ ਫਾਈਬਰ ਦੇ ਬਣੇ ਹੋਏ ਆ, ਇਹ ਵੀ ਚਲੋ ਹੁਣ ਸਾਨੂੰ ਮਹਿੰਗੇ ਲੱਗਦੇ ਕਿਉਂਕਿ ਸਹਿਯੋਗ ਨਹੀਂ ਮਿਲਦਾ। ਜੇ ਸਹਿਯੋਗ ਮਿਲਣ ਲੱਗ ਜਾਂਦਾ ਫਿਰ ਕੋਈ ਪੈਸੇ ਦੀ ਕੋਈ ਵੈਲਿਊ ਨਹੀਂ ਰੱਖਦਾ, ਫਿਰ ਤਾਂ ਆਪਣੇ ਆਪੇ ਪੈਸਾ ਆਈ ਜਾਂਦਾ, ਅਸੀਂ ਹੋਰ ਵਧੀਆ ਬਣਾ ਸਕਦੇ, ਵੈਕਸ ਦੇ ਬਣਾਏ ਜਾ ਸਕਦੇ। ਤੇ ਇਹ ਹਾਂਜੀ।
ਜਦੋਂ ਤੁਸੀਂ ਆਪਣੇ ਪੱਲੇ ਤੋਂ ਸਾਰਾ ਕੁਝ ਕਰਦੇ ਹੋ, ਜਿਵੇਂ ਮੈਂ ਪਹਿਲਾਂ ਫੈਮਿਲੀ ਦੀ ਸਪੋਰਟ ਦੀ ਗੱਲ ਕੀਤੀ ਹੈ, ਹਨਾ, ਤਾਂ ਕਦੇ ਫੈਮਿਲੀ ਦੇ ਵੱਲੋਂ ਨਾਰਾਜ਼ਗੀ ਨਹੀਂ ਜ਼ਾਹਿਰ ਕੀਤੀ ਜਾਂਦੀ ਵੀ ਕਮਾਉਣਾ ਤਾਂ ਕੀ ਸੀਗਾ, ਜਿਹੜਾ ਘਰੇ ਸੀ ਉਹ ਵੀ ਗਵਾਤਾ?
ਹਾਂ, ਨਹੀਂ, ਪਹਿਲਾਂ ਪਹਿਲਾਂ ਜਦੋਂ ਸ਼ੁਰੂਆਤ ਕਰੀ ਸੀ ਜਦ ਤਾਂ ਹੈ ਸੀ, ਦਿੱਕਤ ਆਉਂਦੀ ਸੀ, ਪਰ ਹੌਲੀ ਹੌਲੀ ਲੱਗਿਆ ਵੀ ਚਲੋ ਇਹ ਘਰੋਂ ਠੀਕ ਹੈ, ਵੀ ਕਿਸੇ ਦੀ ਪਰੇਸ਼ਾਨੀ ਨਹੀਂ ਹੈ। ਸਭ ਤੋਂ ਪਹਿਲਾਂ ਅਸੀਂ ਆਪਣੇ ਬੱਚੇ ਦੇਖਣੇ, ਮਾਂ ਬਾਪ ਦੇਖਣੇ, ਬੱਚੇ ਨੇ, ਉਹਦੇ ਬਾਅਦ ਦੂਸਰੇ ਨੰਬਰ ਤੇ ਅਸੀਂ ਇਹ ਰੱਖਿਆ ਹੋਇਆ ਸੀਗਾ। ਤੇ ਉਹ ਮੇਨ ਪ੍ਰੋਬਲਮ ਘਰਦਿਆਂ ਨੂੰ ਤਾਂ ਆਉਂਦੀ ਜੇ ਘਰ ਦੇ ਅਸੀਂ ਨਾ ਖਿਆਲ ਰੱਖੀਏ। ਪਹਿਲਾਂ ਘਰ ਦੇਖਣਾ ਜੀ, ਉਹਦੇ ਬਾਅਦ ਚ ਮਿਊਜ਼ੀਅਮ ਦੂਸਰੇ ਨੰਬਰ ਤੇ ਰੱਖਿਆ ਸੀਗਾ। ਹੁਣ ਇਹ ਵੀ ਦੇਖ ਲਿਆ ਬਿਲਕੁਲ ਸਹੀ ਹੈ, ਇਹਦਾ ਸਾਨੂੰ ਇੱਜ਼ਤ ਮਾਣ ਮਿਲਿਆ।
ਸਭ ਕੁਝ ਪੈਸਾ ਵੀ ਨਹੀਂ
ਬਾਕੀ ਇੰਨਾ ਵੀ ਇੱਜ਼ਤ ਮਾਣ ਮਿਲਿਆ ਬੜਾ। ਤੁਸੀਂ ਆਏ ਇੰਨੀ ਦੂਰ ਤੋਂ ਆਏ, ਹੋਰ ਵੀ ਲੋਕੀ ਇੰਟਰਵਿਊ ਲੈ ਕੇ ਜਾਂਦੇ ਨੇ, ਬੜੇ ਮਨ ਨੂੰ ਸਕੂਨ ਮਿਲਦਾ।
ਸਾਡਾ ਤਾਂ ਮਕਸਦ ਹੀ ਹੈ ਕਿ ਸਿੱਖ ਇਤਿਹਾਸ ਨੂੰ ਜਿਹੜਾ ਹੈ ਦੇਸ਼ ਵਿਦੇਸ਼ ਤੱਕ ਪਹੁੰਚਾਉਣਾ।
ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਕੰਮ ਕਰਕੇ।
ਪੈਸਾ ਤਾਂ ਚਲੋ ਦੁਨੀਆ ਕੋਲ ਬਹੁਤ ਆ, ਪਰ ਇੰਨਾ ਹੈ ਵੀ ਰੱਬ ਦੀ ਕਿਰਪਾ ਇੰਨੀ ਬਣੀ ਰਹੀ ਹੈ ਜੀ, ਜਦੋਂ ਤੋਂ ਮੈਂ ਸ਼ੁਰੂ ਕਰਿਆ ਮੈਨੂੰ ਪੈਸੇ ਵੱਲੋਂ ਕੋਈ ਦਿੱਕਤ ਨਹੀਂ ਆਈ। ਅਸੀਂ ਜ਼ਿਆਦਾ ਕਦੇ ਚਾਹਿਆ ਨਹੀਂ, ਥੋੜ੍ਹਾ ਸਾਨੂੰ ਕਦੇ ਪਰੇਸ਼ਾਨੀ ਹੋਈ ਨਹੀਂ। ਵਿਆਹ ਵੀ ਕਰਿਆ ਬੇਟੀ ਦਾ ਬੜਾ ਮੈਂ ਕਿਹਾ ਜੀ ਪੈਸਾ ਇਸ ਤਰ੍ਹਾਂ ਰਿਹਾ ਜੀ, ਸਾਨੂੰ ਕਿਸੇ ਕਮੀ ਆਈ ਨਹੀਂ।
ਜਿੰਨੇ ਦੀ ਲੋੜ ਹੈ ਉਨੇ ਥੋੜ੍ਹੇ।
ਅਸੀਂ ਰੱਖਿਆ ਮਤਲਬ ਆਪਣੇ ਸਿਸਟਮ ਦੇ ਨਾਲ, ਪੈਰ ਕਹਿੰਦੇ ਨੇ ਉਹਦੇ ਚਾਦਰ ਦੇਖ ਕੇ ਪੈਰ ਪਸਾਰੀ ਦੇ ਨੇ, ਤੇ ਇਹਦੇ 'ਚ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ। ਮੈਂ ਕਿਸੇ ਪੈਸੇ ਲੈਂਦੇ ਨਹੀਂ, ਆਪਣੇ ਤੌਰ ਤੇ ਸ਼ੁਰੂ ਕਰਦਾ, ਪਰ ਇੱਕ ਵਾਰੀ ਸ਼ੁਰੂ ਕਰ ਦਿੰਦਾ ਰੱਬ ਦੀ ਮਿਹਰ ਇੰਨੀ ਹੁੰਦੀ ਹੈ, ਸਿਰੇ ਲੱਗ ਜਾਂਦਾ ਸਾਡਾ।
ਸਿਰੇ ਲੱਗ ਜਾਂਦਾ।
ਚਾਹੇ ਅਸੀਂ ਜਿੱਡਾ ਮਰਜ਼ੀ ਮਹਿੰਗਾ ਖਰਚਾ ਸ਼ੁਰੂ ਕਰ ਲਈਏ, ਰੱਬ ਹੌਲੀ ਹੌਲੀ ਪਤਾ ਨਹੀਂ ਕਿੱਥੋਂ ਪੈਸਾ ਆ ਜਾਂਦਾ ਸਾਡਾ, ਮਤਲਬ ਤੋਟ ਨਹੀਂ ਆਉਂਦੀ, ਜਿਸ ਆਪਾਂ ਪੰਜਾਬੀ 'ਚ ਕਹਿੰਦੇ ਨੇ ਜੀ, ਤੋਟ ਨਹੀਂ ਆਉਂਦੀ ਇਸ ਕੰਮ ਦੇ ਵਿੱਚ। ਇੱਜ਼ਤ ਆਪਣੀ ਮਿਲੀ ਹੈ। ਤੁਸੀਂ ਆਹ ਸਾਰਾ ਦੇਖਿਆ, ਘਰ ਵੀ ਵਧੀਆ ਹੈਗਾ, ਇੱਥੇ ਕੋਈ ਪਰੇਸ਼ਾਨੀ ਨਹੀਂ ਹੈਗੀ, ਵਰਕਰ ਨੇ ਵੀ ਖੁਸ਼ ਨੇ ਮੇਰੇ ਨਾਲ, ਤੇ ਕਿਸੇ ਤਰੀਕੇ ਦਿੱਕਤ ਨਹੀਂ ਹੈਗੀ। ਬਹੁਤ ਸੋਹਣਾ ਰੱਬ ਸਾਰ ਰਿਹਾ। ਤੇ ਬਾਕੀ ਉਮੀਦ ਹੈ ਇਸ ਤਰ੍ਹਾਂ ਹੀ ਜੇ ਅਸੀਂ ਇਮਾਨਦਾਰੀ ਚੱਲਦੇ ਰਹੇ ਤੇ ਉਹ ਵੀ ਸਾਡਾ ਸੁਪਨਾ ਪੂਰਾ ਹੋ ਜਾਊਗਾ ਬਿਲਡਿੰਗ ਦਾ ਵੀ।
ਟਾਈਮਿੰਗ ਕੀ ਹੈ ਅਜਾਇਬ ਘਰ ਨੂੰ ਦੇਖਣ ਦੀ?
ਸਵੇਰੇ ਕਰੀਬ 10 ਤੋਂ ਸ਼ਾਮ ਦੇ 7 ਵਜੇ ਦਾ ਟਾਈਮ ਹੈ, ਡੇਲੀ ਖੁੱਲ੍ਹਦਾ ਇਹ।
10 ਤੋਂ ਸ਼ਾਮ ਦੇ 7 ਵਜੇ, ਠੀਕ ਹੈ। ਥੋੜ੍ਹਾ ਹੋਰ ਅਸੀਂ ਸਾਰਾ ਦੇਖਣਾ ਚਾਹਾਂਗੇ, ਪਲੀਜ਼ ਸਾਨੂੰ ਵਿਖਾ ਦਿਓ ਇੱਕ ਵਾਰੀ। ਤੁਸੀਂ ਉਹ ਬਿਲਡਿੰਗ ਬਣਾਈ ਹੋਈ ਹੈ, ਉਹਦੇ ਬਾਰੇ ਵੀ ਦੱਸ ਦਿਓ ਵੀ ਉਹ ਕਿੱਥੋਂ ਤਿਆਰ ਕਰਵਾਇਆ ਸੀ ਨਕਸ਼ਾ ਤੁਸੀਂ, ਆਰਕੀਟੈਕਚਰ ਤੋਂ ਤਿਆਰ ਕਰਾਇਆ ਸੀ ਜਾਂ ਖੁਦ?
ਨਹੀਂ ਨਹੀਂ, ਗੱਲ ਇਸ ਤਰ੍ਹਾਂ ਵੀ ਮੈਂ ਆਪੇ, ਤੁਹਾਨੂੰ ਪਤਾ ਸ਼ੌਂਕ ਰੱਖਦਾ ਨਾ ਕੰਮਾਂ ਦਾ, ਮੇਰਾ ਆਪਣੀ ਪਲਾਨਿੰਗ ਜਿੰਨੀ ਸਾਡੀ ਜਗ੍ਹਾ ਹੈ ਨਾ ਜੀ, ਇਹ 70 ਦਾ ਡਾਇਆ ਹੈਗਾ। ਇਹ ਜਗ੍ਹਾ ਸਾਢੇ 2.5 ਕਨਾਲ ਦੇ ਕਰੀਬ ਹੈਗੀ ਜਿੱਥੇ ਅਸੀਂ ਬੈਠੇ ਹਾਂ। ਪਿੱਛੇ ਅਸੀਂ ਖੁਦਾਈ ਵੀ ਸ਼ੁਰੂ ਕਰਤੀ ਪਿੱਛੇ ਜੇ 2000 ਸੰਨ ਦੇ ਵਿੱਚ, ਪਰ ਉਹ ਜਿੰਨੇ ਕੁ ਪੈਸੇ ਸੀ ਲਗਾ ਤੇ ਮੁੜ ਕੇ ਪੈਸਾ ਨਹੀਂ ਕੋਈ ਆਇਆ ਤੇ ਫਿਰ ਕੰਮ ਰੁਕ ਗਿਆ ਸੀ। ਤੇ ਇਹ ਮੇਰੇ ਮਨ 'ਚ ਵੀ ਇਸ ਤਰ੍ਹਾਂ ਗੋਲ ਬਿਲਡਿੰਗ ਹੋਣੀ, ਇਹਦੇ 'ਚ ਦੋ ਲਿਫਟਾਂ ਵੀ ਹੋਣਗੀਆਂ, ਅੰਦਰ ਮਾਡਲ ਹੋਣਗੇ, ਬਾਹਰ ਜਿਹੜਾ ਰੈਂਪ ਬਣਾਇਆ ਇਹ ਵੀ ਇੱਕ ਥੋੜ੍ਹਾ ਜਿਹਾ ਵੀ ਲੋਕੀ ਚੜ੍ਹਨ ਉਤਰਨ ਲੱਗੇ, ਥੋੜ੍ਹਾ ਮਨੋਰੰਜਨ ਵੀ ਹੋਵੇ ਥੋੜ੍ਹਾ ਬਹੁਤਾ ਸਾਰਾ ਦੇਖ ਤਾਂ। ਮੇਰਾ ਆਪਣਾ ਪਲਾਨਿੰਗ ਹੈ, ਆਪਣਾ ਡਿਜ਼ਾਈਨ ਤੇ ਮਾਡਲ ਮੈਂ ਆਪੇ ਬਣਾਇਆ ਹੈ ਜੀ ਇਹਦਾ।
ਠੀਕ ਹੈ। ਸਿੱਖ ਸੰਸਥਾਵਾਂ ਮਿਊਜ਼ੀਅਮ ਨੂੰ ਲੈ ਕੇ ਕੀ ਸੋਚਦੀਆਂ ਨੇ? ਜੇ ਸਿੱਖ ਸੰਸਥਾਵਾਂ ਦੀ ਗੱਲ ਕਰੀਏ, ਕਦੇ ਕਿਸੇ ਸਿੱਖ ਆਗੂ ਦੇ ਨਾਲ ਗੱਲਬਾਤ ਹੋਈ ਹੈ, ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ?
ਮੈਂ ਤਾਂ ਜੀ ਸ਼੍ਰੋਮਣੀ ਕਮੇਟੀ ਦੇ ਵੀ ਸਾਰੇ ਇੱਥੇ ਮੈਂਬਰ ਬੁਲਾ ਚੁੱਕਿਆ। ਉਸ ਟਾਈਮ ਮੱਕੜ ਸੀਗੇ, ਅਵਤਾਰ ਸਿੰਘ ਮੱਕੜ, ਉਹ ਵੀ ਆ ਚੁੱਕੇ ਆ। ਹੋਰ ਵੀ ਲੋਕਲ ਨੇ ਹਰਦੀਪ ਸਿੰਘ ਸਾਡੇ ਇੱਥੇ, ਉਹ ਵੀ ਆ ਚੁੱਕੇ ਆ। ਮਤਲਬ ਕਹਿਣ ਦਾ ਵੀ 2000 ਸੰਨ ਤੋਂ ਮੈਂ ਤਕਰੀਬਨ ਮਿਲਦਾ ਰਹਿੰਦਾ, ਪਰ ਜੇ ਸਹੀ ਸਹੀ ਮਾਇਨੇ ਪੁੱਛੀਏ ਨਾ, ਸਾਨੂੰ ਕਿ ਸਹਿਯੋਗ ਕਿਸੇ ਪਾਸੇ ਨਹੀਂ ਮਿਲਿਆ ਹੈਗਾ, ਨਾ ਪੈਸੇ ਵੱਲੋਂ ਮਿਲਿਆ, ਨਾ ਕਿਸੇ ਤਰੀਕੇ ਦਾ ਹੋਰ ਮਿਲਿਆ। ਤੁਸੀਂ ਇਹ ਦੇਖ ਲਓ, ਬੜਾ ਮੈਂ ਅਫਸੋਸ ਨਾਲ ਕਹਿਣਾ ਚਾਹੁੰਦਾ ਤੁਹਾਨੂੰ, ਇੱਥੇ ਸਾਨੂੰ 15 ਸਾਲ ਹੋ ਗਏ, ਵੈਸੇ ਮੈਂ 25 ਸਾਲ ਤੋਂ 24 ਸਾਲ ਤੋਂ ਲੱਗਿਆ ਹੋਇਆ, ਪਰ ਇੱਥੇ ਅਸੀਂ ਪੱਕੀ ਮਤਲਬ ਛੱਤ ਵੀ ਨਹੀਂ ਪਾ ਸਕੇ, ਇਹਨਾਂ ਦੀ ਜਗ੍ਹਾ ਨਹੀਂ ਪੱਕੀ ਕਰਾ ਸਕੇ, ਛੱਤ ਨਹੀਂ ਪੈ ਸਕੀ। ਇੰਨੀ ਤੁਸੀਂ ਦੇਖ ਲਓ, ਇੰਨਾ ਅਸੀਂ ਪ੍ਰਚਾਰ ਕਰਦੇ ਹਾਂ ਧਰਮ ਦਾ। ਅਸੀਂ ਇਹਦੇ ਨਾਂ ਤੇ ਤਾਂ ਪੈਸਾ ਕਮਾਉਂਦਾ ਬਹੁਤ ਹੈ, ਸਾਡੀ ਸੰਸਥਾ ਬੜੀਆਂ ਕਮਾਉਂਦੀਆਂ ਨੇ, ਬਹੁਤ ਬੜੇ ਬੜੇ ਮੇਲੇ ਲੱਗਦੇ ਨੇ, ਬੜੇ ਬੜੇ ਸਭਾ ਭਰਦੇ ਨੇ, ਸਭਾ ਜਿਸ ਤਰ੍ਹਾਂ ਫਤਿਹਗੜ੍ਹ ਸਾਹਿਬ 3 ਦਿਨ ਸੰਗਤ ਜਾਂਦੀ ਹੈ, ਲੱਖਾਂ ਲੋਕ ਜਾਂਦੇ ਨੇ। ਪਰ ਇਹ ਜਗ੍ਹਾ ਤੁਸੀਂ ਦੇਖ ਲਓ ਵੀ ਹਜੇ ਸ਼ੈੱਡ ਨਹੀਂ, ਮਤਲਬ ਪੱਕੀ ਛੱਤ ਨਹੀਂ ਪੈ ਸਕੀ। ਪੰਜਾਬ 'ਚ ਬੈਠੇ ਹਾਂ ਅਸੀਂ। ਇਹ ਬੜਾ ਮਨ 'ਚ ਹੁੰਦਾ ਵੀ ਅਸੀਂ ਦਾਅਵੇ ਬਹੁਤ ਕਰਦੇ ਹਾਂ ਵੀ ਅਸੀਂ ਧਰਮ ਬੜਾ ਕਰਦੇ ਹਾਂ, ਧਰਮ ਪ੍ਰਚਾਰ ਬੜਾ ਪੈਸਾ ਲਾਉਂਦੇ ਹਾਂ, ਪਰ ਨਾ ਸਰਕਾਰ ਵੱਲੋਂ ਸਹਿਯੋਗ ਮਿਲਿਆ, ਨਾ ਸੰਗਤ ਦਾ ਹੈਗਾ, ਤੇ ਟੈਂਪਰੇਰੀ ਚੱਲ ਰਿਹਾ ਇਸ ਟਾਈਮ।
ਠੀਕ ਹੈ। ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਤੁਸੀਂ ਇਸ ਵੇਲੇ ਕਿਸੇ ਸਟੈਚੂ ਦੇ ਉੱਤੇ, ਕਿਸੇ ਬੁੱਤ ਦੇ ਉੱਤੇ ਵਰਕ ਕਰ ਰਹੇ ਹੋ?
ਹਾਂ, ਹੁਣ ਤਾਂ ਜੀ ਰਿਪੇਅਰ ਪੂਰ ਚੱਲਦੀ ਹੈ। ਬਾਕੀ ਅਸੀਂ ਬਾਹਰ ਮੇਨ ਗੇਟ ਬਣਾਇਆ ਸੀਗਾ, ਉਹ 6 ਮਹੀਨੇ ਹੋ ਗਏ ਲੱਗਿਆ ਨੂੰ। ਜਿਹੜਾ ਤੁਸੀਂ ਫਰੰਟ ਤੁਸੀਂ ਦੇਖ ਰਹੇ ਹੋ ਨਾ ਕਿਲੇ ਵਰਗਾ, ਇਹ ਪਾਕਿਸਤਾਨ 'ਚ ਕਿਲਾ ਹੈ ਜੀ, ਮਹਾਰਾਜਾ ਰਣਜੀਤ ਸਿੰਘ ਦਾ ਕਿਲਾ ਉੱਥੇ ਹੈਗਾ। ਉਹਦੀ ਅਸੀਂ ਥੋੜੀ ਕਾਪੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਤੁਸੀਂ ਫਰੰਟ ਦੇਖ ਰਹੇ ਹੋ। ਇਹਦਾ ਕੰਮ ਹਜੇ ਚੱਲ ਰਿਹਾ ਤੇ ਹੋਰ ਪੇਂਟ ਪੂੰਟ ਚੱਲ ਰਿਹਾ।
ਪੇਂਟ ਵਗੈਰਾ ਖੁਦ ਹੀ ਕਰਦੇ ਹੋ?
ਹਾਂ ਜੀ, ਮੈਂ ਆਪੇ ਕਰਦਾ, ਮੇਰੇ ਵਰਕਰ ਨਾਲ ਲੱਗੀ ਹੋਈ ਹੈ, ਉਹ ਵੀ ਨਾਲ ਹੈਲਪ ਕਰਾਉਂਦੀ ਹੈ, ਉਹ ਵੀ ਜ਼ਿਆਦਾ ਕਰਦੀ ਹੈ।
ਠੀਕ ਹੈ।
ਤੇ ਹਾਂਜੀ, ਸਾਰਾ ਇਹ ਤੁਸੀਂ ਇੱਟਾਂ ਜਿਹੜਾ ਅਸੀਂ ਆਪੇ ਕਰਦੇ, ਵੈਲਡਿੰਗ ਦਾ ਕੰਮ ਵੀ, ਹੋਰ ਵੀ ਕੋਈ ਬਹੁਤਾ ਬੜਾ ਕੰਮ ਹੁੰਦਾ ਬਾਹਰ ਤੋਂ ਬੁਲਾ ਲਈਦੇ ਨੇ। ਜੇ ਕੋਈ ਥੱਲੇ ਦਾ ਕੰਮ ਬੜਾ ਛੋਟਾ ਹੁੰਦਾ, ਅਸੀਂ ਆਪੇ ਕਰਦੇ ਰਹਿੰਦੇ ਨੇ।
ਵੈਸੇ ਤਾਂ ਸ਼ਹਾਦਤਾਂ ਨੂੰ ਸਲਾਮ ਕੀਤਾ ਜਾਂਦਾ ਹੈ, ਸਿਜਦਾ ਕੀਤਾ ਜਾਂਦਾ ਹੈ। ਅਸੀਂ ਲੋਕ ਇਹਨਾਂ ਸ਼ਹੀਦਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਆ, ਪਰ ਹੁਣ ਜਿਹੜਾ ਅਸੀਂ ਸਟੈਚੂ ਦੇਖ ਰਹੇ ਹਾਂ, ਮਾਵਾਂ ਡੱਕਰੇ ਝੋਲੀ ਪਵਾਉਂਦੀਆਂ ਨੇ, ਹਨਾ, ਅਰਦਾਸ ਦੇ ਵਿੱਚ ਵੀ ਅਸੀਂ ਜ਼ਿਕਰ ਸੁਣਦੇ ਹਾਂ, ਅਕਸਰ ਅਰਦਾਸ ਦੇ ਵਿੱਚ ਵੀ ਇਹਨਾਂ ਸ਼ਹੀਦਾਂ ਨੂੰ ਨਮਨ ਕਰਦੇ ਹਾਂ। ਇਹ ਸਟੈਚੂ ਸਭ ਤੋਂ ਇਮੋਸ਼ਨਲ ਆ, ਇੱਕ ਮਾਂ ਦੇ ਲਈ ਆਪਣੇ ਬੱਚੇ ਦੇ ਟੁਕੜੇ ਗਲਾਂ 'ਚ ਪਵਾਉਣੇ ਸਭ ਤੋਂ ਇਮੋਸ਼ਨਲ ਆ। ਇਹ ਬਣਾਉਂਦੇ ਹੋਏ ਤੁਸੀਂ ਖੁਦ ਵੀ ਇਮੋਸ਼ਨਲ ਹੋਏ? ਕੀ ਫੀਲ ਕੀਤਾ ਜਦੋਂ ਇਹ ਸਟੈਚੂ ਬਣਾ ਰਹੇ ਸੀ?
ਹਾਂਜੀ, ਇਹ ਤਾਂ ਜਦੋਂ ਵੀ ਕੰਮ ਅਸੀਂ ਕਰਦੇ ਹਾਂ, ਉਹਦੇ 'ਚ ਡੀਪ ਤੇ ਜਾਣਾ ਹੀ ਪੈਂਦਾ।
ਡੀਪਲੀ ਜਾਣਾ ਪੈਂਦਾ।
ਜੇ ਅਸੀਂ ਕੋਈ ਰਾਜੇ ਦਾ ਕੰਮ ਕਰਦੇ ਹਾਂ, ਰਾਜੇ ਦੀ ਤਰ੍ਹਾਂ ਸੋਚਣਾ ਪੈਂਦਾ। ਜੇ ਕੋਈ ਸਿੰਘ ਸਿੰਘ ਜਿਹੇ ਬਣਾਉਂਦੇ, ਕਿਉਂਕਿ ਆਪਾਂ ਜਿਹੜਾ ਦੇਖ ਰਹੇ ਨਾ ਤੁਸੀਂ, ਅਸੀਂ ਅਰਦਾਸ 'ਚ ਰੋਜ਼ ਬੋਲਦੇ ਹਾਂ, ਜਿਨ੍ਹਾਂ ਬੱਚਿਆਂ ਟੋਟੇ ਗਲਾਂ 'ਚ ਹਾਰ ਪਵਾਏ, ਬੰਦ ਕਟਵਾਏ, ਖੋਪੜੇ ਲੁਹਾਈਆਂ, ਸਾਰੇ ਉਹਨਾਂ ਨੂੰ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਬਾਕੀ ਭਾਵੁਕ ਤਾਂ ਚਲੋ ਖੈਰ ਕੰਮ ਨੇ ਸਾਡੇ ਇਸ ਤਰ੍ਹਾਂ ਦੇ, ਤੇ ਦਿਮਾਗ 'ਚ ਜ਼ਰੂਰ ਹੋਣਾ ਚਾਹੀਦਾ।
ਜ਼ਰੂਰ ਹੋਣਾ ਚਾਹੀਦਾ।
ਬਾਕੀ ਜੇ ਬਿਲਕੁਲ ਭਾਵੁਕ ਹੋ ਜਾਂਦੇ ਫਿਰ ਬਣਾ ਵੀ ਨਹੀਂ ਸਕਦੇ। ਤੇ ਇਸ ਕਰਕੇ ਦੋਨਾਂ ਪਾਸੇ ਮਤਲਬ ਕਰਨਾ ਪੈਂਦਾ ਜੀ, ਬੈਲੈਂਸ ਬਣਾ ਕੇ ਰੱਖਣਾ ਪੈਂਦਾ। ਤੇ ਹਾਂਜੀ।
ਮਤਲਬ ਜਿਵੇਂ ਅਸੀਂ ਵੇਖ ਰਹੇ ਹਾਂ ਵੀ ਮਾਵਾਂ ਦੇ ਚਿਹਰੇ ਦੇ ਬੁੱਤ, ਮਾਵਾਂ ਦੇ ਜਿਹੜੇ ਬੁੱਤ ਨੇ ਉਹਨਾਂ ਤੇ ਵੀ ਨੂਰ ਨਜ਼ਰ ਆ ਰਿਹਾ ਹੈ, ਤੇ ਦੂਜੇ ਪਾਸੇ ਜਿਹੜੇ ਜ਼ੁਲਮ ਕਰਨ ਵਾਲੇ ਜ਼ਾਲਮ ਨੇ, ਉਹਨਾਂ ਦੇ ਚਿਹਰੇ ਬਿਲਕੁਲ ਅਸੀਂ ਵੇਖ ਸਕਦੇ ਹਾਂ ਵੀ ਕਿਸ ਤਰ੍ਹਾਂ ਦੇ ਹੋਣਗੇ। ਹੂ ਬਹੂ ਤੁਸੀਂ ਇਹ ਕਿਵੇਂ ਇਹਨੂੰ ਕਲਾਕਾਰੀ ਦਾ ਰੂਪ ਦਿੱਤਾ, ਕਿਵੇਂ ਇਹ ਚਿਹਰੇ ਤਿਆਰ ਕੀਤੇ ਕਿ ਲੱਗੇ ਕਿ ਬਿਲਕੁਲ ਇਹ ਹਾਂ ਜੱਲਾਦ ਨੇ, ਜ਼ਾਲਮ ਨੇ?
ਹਾਂਜੀ,
ਬਿਲਕੁਲ ਨੈਣ ਨਕਸ਼ ਵੀ ਉਹੀ, ਸਭ ਕੁਝ
ਮੈਂ ਇਸ ਚੀਜ਼ ਦੀ ਕੋਈ ਟ੍ਰੇਨਿੰਗ ਨਹੀਂ ਲਈ ਹੋਈ। ਤੇ ਇੱਕ ਹੀ ਸੋਚ ਹੁੰਦੀ ਸੀ ਵੀ ਦੇਖੋ, ਜੋ ਇਤਿਹਾਸ ਆਪਾਂ ਪੜ੍ਹਦੇ ਹਾਂ, ਜਿਨ੍ਹਾਂ ਲੋਕਾਂ ਨੇ ਚੰਗਾ ਕੰਮ ਕਰਿਆ ਉਹਨਾਂ ਦੇ ਅਸੀਂ ਚੰਗੀਆਂ ਸ਼ਕਲਾਂ ਬਣਾਤੀਆਂ, ਜਿਨ੍ਹਾਂ ਨੇ ਮਾੜਾ ਕਰਿਆ ਜਲਾਦ ਨੇ, ਤੇ ਇਹਨਾਂ ਨੂੰ ਅਸੀਂ ਕੋਸ਼ਿਸ਼ ਕਰੀ ਜਿੰਨੇ ਕਰੂਪ ਹੋਣ ਤੇ ਜਿੰਨੇ ਬੁਰੇ, ਮਤਲਬ ਨਾ ਭੈੜੀ ਸ਼ਕਲਾਂ ਬਣਾਈਆਂ ਨੇ। ਇੱਕ ਹੋਰ ਤੁਸੀਂ ਦੇਖੀ ਹੋਊਗੀ, ਹਾਲਾਂਕਿ ਅੰਦਰ ਤੁਸੀਂ ਇਹ ਮੇਰੇ ਖਿਆਲ 60-70 ਦੇ ਕਰੀਬ ਫਿਗਰ ਨੇ ਸਾਰੇ। ਇਹ ਕਿਸੇ ਫਿਗਰ ਵੀ ਆਪਸ ਚ ਨਹੀਂ ਮੈਚ ਨਹੀਂ ਕਰਦਾ।
ਮੈਚ ਨਹੀਂ ਕਰਦੇ, ਬਿਲਕੁਲ।
ਇਸ ਕਰਕੇ ਸਾਰਿਆਂ ਦੇ ਚਿਹਰੇ ਮੂਹਰੇ ਅਲੱਗ ਨੇ। ਕੋਈ ਬਹੁਤੇ ਸੋਹਣੇ ਨਹੀਂ ਬਣਾਏ, ਕਿਉਂਕਿ ਸੋਹਣੇ ਤਾਂ ਮਨ ਤੋਂ ਹੁੰਦੇ ਸੀ ਇਹ।
ਬਿਲਕੁਲ।
ਹਾਂ, ਅਸੀਂ ਲੋਕ ਉਹਨੂੰ ਸੋਹਣਾ ਮੰਨਦੇ ਜਿਹੜਾ ਸ਼ਕਲ ਤੋਂ ਸੋਹਣਾ ਹੋਵੇ। ਇਹ ਲੋਕ ਮਨੋਂ ਸੋਹਣੇ ਸੀਗੇ ਸਾਰੇ, ਜਿੰਨੇ ਸਿੰਘ ਤੁਸੀਂ ਦੇਖਦੇ ਹੋ ਨਾ ਜੀ।
ਬਿਲਕੁਲ।
ਇਹ ਜਲਾਦ ਵੀ ਜਿੰਨੇ ਕਰੂਪ ਹੋਣ ਉਨੇ ਚੰਗੇ ਲੱਗਦੇ ਨੇ। ਤੇ ਫਿਰ ਮੇਰੀ ਮਨ ਦੀ ਕਲਪਨਾ ਹੈਗੀ ਹੈ ਵੀ ਇਹਨਾਂ ਨੂੰ ਇਹਨਾਂ ਥੋੜਾ ਜਿਹਾ ਗੰਦਾ ਜਾਂ ਥੋੜਾ ਜਿਹਾ ਡਰਾਉਣੇ ਸ਼ਕਲ ਚ ਬਣਾਏ ਨੇ, ਤੇ ਸਿੰਘ ਥੋੜਾ ਜਿਹਾ ਆਪਣੇ।
ਕਲਪਨਾ ਦੇ ਰੂਪ ਦੇ ਵਿੱਚ ਹੀ ਤੁਸੀਂ ਇਹਨਾਂ ਨੂੰ ਤਿਆਰ ਠੀਕ ਹੈ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਬਹੁਤ ਅੱਛਾ ਉਪਰਾਲਾ ਵੀ ਹੈ ਔਰ ਪੂਰਾ ਇਤਿਹਾਸ ਦਾ ਸਰਮਾਇਆ ਵੀ ਸਾਡੇ ਸਾਹਮਣੇ ਤੁਸੀਂ ਖੋਲ ਕੇ ਰੱਖਿਆ। ਸੋ ਇਹ ਸੀ ਪਰਮਿੰਦਰ ਸਿੰਘ ਆਰਟਿਸਟ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਸਿੱਖ ਅਜਾਇਬ ਘਰ ਨੂੰ ਲੈ ਕੇ। ਮੋਹਾਲੀ ਦੇ ਵਿੱਚ ਹੀ ਸਿੱਖ ਅਜਾਇਬ ਘਰ ਬਣਾਇਆ ਗਿਆ ਹੈ, ਬਲੌਂਗੀ ਦੇ ਵਿੱਚ। ਤੇ ਤੁਸੀਂ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਹੂ ਬਹੂ ਜਿੰਨੇ ਵੀ ਬੁੱਤ ਨੇ, ਸਾਹਮਣੇ ਖੜੇ ਹੋ ਕੇ ਇਹ ਲੱਗਦਾ ਹੈ ਕਿ ਇਹ ਅਸਲੀ ਨੇ ਔਰ ਸਿੱਖ ਇਤਿਹਾਸ ਦੀ ਝਲਕ ਵੇਖਣ ਨੂੰ ਮਿਲਦੀ ਹੈ। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਤੁਸੀਂ ਵੇਖਦੇ ਰਹੋ Satluj TV.